ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਿਆਂ ਨੂੰ ਅੰਗ ਕਿਉਂ ਆਖਿਆ ਜਾਂਦਾ ਹੈ? ਪੰਨਾ ਸਿਰਫ ਕਾਗਜ਼ ਹੋ ਸਕਦਾ ਹੈ, ਪਰ ਅੰਗ ਸਰੀਰ ਦਾ ਹਿੱਸਾ ਹੁੰਦਾ ਹੈ। ਜਿਵੇਂ ਸਰੀਰ ਦਾ ਇੱਕ ਅੰਗ ਦਰਦ ਹੋਵੇ ਤਾਂ ਸਾਰਾ ਸਰੀਰ ਤਕਲੀਫ ਵਿੱਚ ਆ ਜਾਂਦਾ ਹੈ। ਉਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਹਰ ਅੰਗ ਦੀ ਸੰਭਾਲ ਕਰਨਾ ਸਾਡਾ ਕਰਤੱਵ ਹੈ। ਇਹ ਸਾਖੀ ਗੁਰੂ ਅਰਜਨ ਦੇਵ ਜੀ ਦੇ ਵੇਲੇ ਦੀ ਹੈ। ਇੱਕ ਵਾਰ ਬਾਬਾ ਬੁੱਢਾ ਸਾਹਿਬ ਜੀ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ ਸਨ, ਗੁਰੂ ਘਰ ਵਿੱਚ ਸੇਵਾ ਨਿਭਾ ਰਹੇ ਸਨ। ਰੋਜ਼ ਦੀ ਤਰ੍ਹਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਖਾਸਨ ਕਰ ਰਹੇ ਸਨ। ਸੁਖਾਸਨ ਦੌਰਾਨ ਅਣਜਾਣੇ ਵਿੱਚ ਉਹਨਾਂ ਦੇ ਦਾੜੇ ਦਾ ਇੱਕ ਕੇਸ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਚਲਾ ਗਿਆ, ਜਿਸ ਦਾ ਉਹਨਾਂ ਨੂੰ ਪਤਾ ਨਹੀਂ ਲੱਗਾ। ਅਗਲੀ ਸਵੇਰ ਅੰਮ੍ਰਿਤ ਵੇਲੇ ਜਦ ਬਾਬਾ ਬੁੱਢਾ ਜੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਗਏ ਤਾਂ ਉਹਨਾਂ ਨੇ ਵੇਖਿਆ ਕਿ ਗੁਰੂ ਜੀ ਦੀ ਅੱਖ ਲਾਲ ਹੋ ਰੱਖੀ ਸੀ, ਜਿਵੇਂ ਸਾਰੀ ਰਾਤ ਦਰਦ ਵਿੱਚ ਬਤੀਤ ਹੋਈ ਹੋਵੇ। ਬਾਬਾ ਬੁੱਢਾ ਜੀ ਨੇ ਬੇਨਤੀ ਕੀਤੀ ਕਿ ਗੁਰੂ ਜੀ, ਕੀ ਹੋਇਆ? ਅੱਖ ਲਾਲ ਕਿਉਂ ਹੈ? ਕੀ ਅੱਖ ਵਿੱਚ ਕੁਝ ਚਲਾ ਗਿਆ ਹੈ? ਗੁਰੂ ਸਾਹਿਬ ਜੀ ਨੇ ਨਿਮਰਤਾ ਨਾਲ ਉੱਤਰ ਦਿੱਤਾ, ਸਾਰੀ ਰਾਤ ਸਾਡੀ ਅੱਖ ਵਿੱਚ ਤਕਲੀਫ ਸੀ। ਕੱਲ ਰਾਤ ਜਦੋਂ ਤੁਸੀਂ ਸੁਖਾਸਨ ਕਰ ਰਹੇ ਸੀ, ਤੁਹਾਡੇ ਦਾੜੇ ਦਾ ਇੱਕ ਕੇਸ ਭੁਲੇਖੇ ਨਾਲ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਚਲਾ ਗਿਆ ਸੀ। ਉਸ ਕੇਸ ਦੀ ਰੜਕ ਸਾਡੀ ਅੱਖ ਵਿੱਚ ਪੈਂਦੀ ਰਹੀ।